ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਸੱਜੇ ਹੱਥ ਬੀਬੀ ਦੀ ਬੁੱਕਲ 'ਚ ਬੱਚਾ ਹੈ ਇਹਦੀ ਉਮਰ 8 ਮਹੀਨੇ ਹੈ ਤੇ ਇਹਨੂੰ ਐਸਐਮਐ ਨੌ ਦੀ ਬਿਮਾਰੀ ਹੈ ਇਹ ਬਿਮਾਰੀ ਹੁੰਦੀ ਹੈ ਜਿੱਦੇ ਬੱਚੇ ਦਾ ਜਿਹੜਾ ਇਮਿਊਨਿਟੀ ਸਿਸਟਮ ਹੈ ਅੰਦਰੋਂ ਜਿਹੜਾ ਬਹੁਤ ਕਮਜ਼ੋਰ ਹੁੰਦਾ ਇਹਦੀ ਹੁਣ ਧੌਣ ਹੈ ਜਿਹੜੀ ਉਹ ਖੜਦੀ ਨਹੀਂ ਹੈਗੀ ਧੌਣ ਐ ਡਿੱਗ ਪੈਂਦੀ ਹੈ ਇਹ ਪਾਸਾ ਵੀ ਨਹੀਂ ਲੈ ਸਕਦਾ ਇਹਦੀ 8 ਮਹੀਨਿਆਂ ਦੀ ਉਮਰ ਹੈ ਇਹੀ ਬਿਮਾਰੀ ਤੋਂ ਪੀੜਤ ਸੀਗੀ ਇੱਕ ਬੱਚੀ ਆਵਾਦਤ ਕੌਰ ਤੁਸੀਂ ਸਾਰਿਆਂ ਨੇ ਉਹਦੀ ਵੀਡੀਓ ਦੇਖੀ ਚੈਨਲਾਂ ਦੇ ਉੱਤੇ ਲੋਕਾਂ ਨੇ ਬੋਲਿਆ ਉਹਦੇ ਹਮਾਇਤ ਚ ਉਹਦੇ ਹੱਕ ਦੇ ਵਿੱਚ ਸਰਕਾਰ ਵੀ ਆ ਗਈ ਕਈ ਮੰਤਰੀ ਆ ਕੇ ਬੋਲੇ ਕਈ ਵੱਡੀਆਂ-ਵੱਡੀਆਂ ਹਸਤੀਆਂ ਜਿਨ੍ਹਾਂ ਵਿੱਚ ਫਿਲਮੀ ਕਲਾਕਾਰ ਸੋਨੂ सूद ਵਰਗੇ ਜਾਂ ਕਈ ਸਮਾਜ ਸੇਵੀ ਬੰਦੇ ਆ ਕੇ ਉਹਦੇ ਹੱਕ 'ਚ ਖੜੇ ਤੇ ਉਸ ਬੱਚੀ ਦੇ 16 ਕਰੋੜ ਦਾ ਟੀਕਾ ਲੱਗਿਆ 16 ਕਰੋੜ ਦਾ ਟੀਕਾ ਲੱਗਣ ਤੋਂ ਬਾਅਦ ਜਿਹੜੀ ਉਹ ਬੱਚੀ ਹੌਲੀ-ਹੌਲੀ ਹੌਲੀ ਠੀਕ ਹੋਣੀ ਸ਼ੁਰੂ ਹੋ ਗਈ ਹੈ। ਸੋ ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ ਸਾਰੇ ਇਨਸਾਨਾਂ ਨੂੰ ਖਾਸ ਤੌਰ ਤੇ ਪੰਜਾਬੀਆਂ ਨੂੰ ਕਿ ਪੰਜਾਬੀ ਬੜੇ ਦਰਿਆਦਿਲ ਨੇ ਪੰਜਾਬੀ ਹਮੇਸ਼ਾ ਹੀ ਜਦੋਂ ਹੀ ਕੋਈ ਕਿਸੇ ਇਨਸਾਨ ਤੇ ਭੀੜ ਪੈਂਦੀ ਹੈ ਕਿਸੇ ਕੋ ਧਰਤੀ ਦੇ ਉੱਤੇ ਆਫਤ ਆਉਂਦੀ ਆ ਕਿਸੇ ਵੀ ਤਰ੍ਹਾਂ ਦੀ ਚਾਹੇ ਕੁਦਰਤੀ ਆ ਤਾਂ ਪੰਜਾਬੀ ਹਮੇਸ਼ਾ ਹੀ ਸਭ ਤੋਂ ਅੱਗੇ ਖੜੇ ਨਜ਼ਰ ਆਉਂਦੇ ਆ। ਸੋ ਮੈਂ ਪੰਜਾਬੀ ਉਹ ਤੁਹਾਨੂੰ ਅਪੀਲ ਕਰਦਾ ਕਿ ਇਹ ਬੱਚੇ ਦੀ ਜ਼ਿੰਦਗੀ ਤੁਹਾਡੇ ਹੱਥ ਹੈ। ਇਸ ਬੱਚੇ ਦੇ ਜਿਹੜਾ ਇਹਦਾ ਇਲਾਜ ਹੈ ਇਹ ਪੀਜੀਆਈ ਦੇ ਵਿੱਚੋਂ ਚੱਲ ਰਿਹਾ ਹੈ ਤੇ ਪੀਜੀਆਈ ਦੇ ਵਿੱਚ ਇਸ ਬੱਚੇ ਦਾ ਉਹਨਾਂ ਨੇ ਦੱਸਿਆ ਵੀ ਇਸ ਬੱਚੇ ਦੇ 18 ਕਰੋੜ ਦਾ ਟੀਕਾ ਲੱਗਣਾ। ਸੋ 18 ਕਰੋੜ ਦਾ ਟੀਕਾ ਇਸ ਬੱਚੇ 'ਤੇ ਲੱਗਣਾ ਤੇ 18 ਕਰੋੜ ਬਹੁਤ ਵੱਡੀ ਰਕਮ ਹੈ। ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਹੰਬੜਾ ਮਾਰਨਾ ਚਾਹੀਦਾ ਮੈਂ ਸਰਕਾਰ ਨੂੰ ਵੀ ਅਪੀਲ ਕਰਦਾ ਮੈਂ ਜਿੰਨੇ ਪੰਜਾਬੀ ਇੰਡਸਟਰੀ ਦੇ ਕਲਾਕਾਰ ਨੇ ਫਿਲਮਾਂ ਵਾਲੇ ਨੇ ਗਾਉਣ ਵਾਲੇ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਮੈਂ ਸਮਾਜ ਸੇਵੀਆਂ ਨੂੰ ਬੇਨਤੀ ਕਰਦਾ ਮੈਂ ਬਾਹਰ ਬੈਠੇ ਸਾਡੇ ਪੰਜਾਬੀ ਭਰਾਵਾਂ ਨੂੰ ਭੈਣਾਂ ਨੂੰ ਉਹਨਾਂ ਨੂੰ ਨੌਜਵਾਨਾਂ ਨੂੰ ਅਪੀਲ ਕਰਦਾ ਵੀ ਆ ਇਸ ਬੱਚੇ ਦੀ ਆਪਾਂ ਸਹਾਇਤਾ ਕਰਗੇ ਤਾਂ ਕਿ ਬੱਚੇ ਦੀ ਜਿੰਦ ਜੀ ਹੈ ਜਿਹੜੀ ਉਹ ਬਸ ਸਕੇ ਕਿਉਂਕਿ ਸਾਨੂੰ 18 ਕਰੋੜ ਮੈਂ ਸਮਝਦਾ ਵੀ 18 ਕਰੋੜ ਲਾਉਣ ਦਾ ਇਸ ਕਰਕੇ ਵੀ ਫਾਇਦਾ ਹੈ ਮੈਂ ਇਸ ਪਰਿਵਾਰ ਨਾਲ ਗੱਲ ਕਰ ਰਿਹਾ ਸੀਗਾ ਵੀ ਜਦੋਂ ਮੈਂ ਉਹਨੂੰ ਪੁੱਛਿਆ ਮੈਂ ਕਿਹਾ ਵੀ ਜਿਹੜੀ ਉਹ ਬੱਚੀ ਆ ਜਿਹਦੇ ਉ ਟੀਕਾ ਲੱਗਿਆ ਵੀ ਕੀ ਉਹ ਬੱਚੀ ਠੀਕ ਹੋਣੀ ਹੁਣ ਲੱਗੀ ਸਹੀ ਹੋਣ ਲੱਗੀ ਤਾਂ ਇਹਨਾਂ ਨੇ ਦੱਸਿਆ ਕਹਿੰਦੇ ਹਾਂ ਉਹ ਬੱਚੀ ਦਾ ਦਿਨੋਂ ਦਿਨ ਦਿਨੋਂ ਦਿਨ ਫਰਕ ਪੈਣਾ ਸ਼ੁਰੂ ਹੋ ਗਿਆ ਤੇ ਇਹਨਾਂ ਨੂੰ ਵੀ ਸ਼ੋਰਟੀ ਇਹ ਗਰੰਟੀ ਇਹ ਡਾਕਟਰਾਂ ਨੇ ਦਿੱਤੀ ਆ ਪੀਜੀਆਈ ਦਿਆਂ ਨੇ ਵਿਸ਼ਵਾਸ ਦਿੰਦਾ ਵੀ ਇਹ ਭਰੋਸਾ ਦਿੰਦਾ ਵੀ ਇਹ ਜਿਹੜਾ 18 ਕਰੋੜ ਦਾ ਟੀਕਾ ਲੱਗਣ ਤੋਂ ਬਾਅਦ ਇਹ ਬੱਚਾ ਜਿਹੜਾ ਇਹਦੀ ਜ਼ਿੰਦਗੀ ਬਚ ਸਕਦੀ ਹੈ ਸੋ ਆਓ ਆਪਾਂ ਆਪਣੇ ਤਿਲ ਫੁੱਲ ਦੇ ਨਾਲ ਜੀ ਇਸ ਨੰਨੇ ਇੱਕ ਜਵਾਕ ਦੀ ਇੱਕ ਬੱਚੇ ਦੀ ਆਪਾਂ ਜਾਨ ਬਚਾ ਸਕਦੇ ਆ ਤਾਂ ਤੁਹਾਨੂੰ ਪੀਲ ਹੱਥ ਬਨ ਕੇ ਇਹ ਇਸ ਬੱਚੇ ਦਾ ਬਾਪ ਹੈ ਨਾਲ ਉਹਦੀ ਮਾਂ ਹੈ ਤਾਂ ਆਪਾਂ ਇਹਦੀ ਮਦਦ ਕਰੀਏ ਬਈ ਵਕਤ ਬਾਤੇ ਮੈਂ ਇੱਕ ਅਪੀਲ ਕਰਨੀ ਚਾਹੁੰਦਾ ਤਹਾਨੂੰ ਹੋਰ ਵੀ ਮੈਂ ਹਮੇਸ਼ਾ ਲਗਾਤਾਰ ਬਹੁਤ ਸਮੇਂ ਤੋਂ ਬੋਲ ਰਿਹਾ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਜਿਹੜੀਆਂ ਉਹ ਇਸ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਪੀੜਤ ਹੋਣਗੀਆਂ ਜਿਹੜੀਆਂ ਬਿਮਾਰੀਆਂ ਡਾਕਟਰਾਂ ਨੂੰ ਵੀ ਸਮਝ ਨਹੀਂ ਲੱਗਣਗੀਆਂ ਅਸੀਂ ਕਿੰਨੇ ਕੁ ਕਰੋੜਾਂ ਰੁਪਏ ਇਕੱਠੇ ਕਰਕੇ ਆਇਆ ਜਵਾਕਾਂ ਦੀ ਜ਼ਿੰਦਗੀ ਬਚਾਵਾਂਗੇ ਪੰਜਾਬੀਓ ਤੁਹਾਨੂੰ ਅਪੀਲ ਕਰਦਾ ਕਿ ਜਿਹੜਾ ਜੰਕ ਫੂਡ ਆ ਤਾਂ ਫਾਸਟ ਫੂਡ ਆ ਜਿਹੜਾ ਰੇੜੀਆਂ ਤੇ ਖੜ ਕੇ ਅਸੀਂ ਆ ਮੈਦੇ ਵਾਲਾ ਤਲਿਆ ਮੋਮਸ ਨੂਡਲ ਆ ਜਿੰਨੇ ਹੋਰ ਵੀ ਤੁਸੀਂ ਤਲੀਆਂ ਫਲੀਆਂ ਚੀਜ਼ਾਂ ਖਾਣੋਂ ਖਾਣੀਆਂ ਛੱਡ ਦਿਓ ਯਾਰ ਨਹੀਂ ਇਹ ਜਿਹੜੇ ਤੁਹਾਡੇ ਅੰਦਰ ਖੂਨ ਦੇ ਜਿਹੜੇ ਤੁਹਾਡਾ ਡੀਐਨਏ ਆ ਉਹ ਬਦਲੀ ਜਾਂਦਾ ਤੁਹਾਡੇ ਅੰਦਰ ਉਸ ਤਰ੍ਹਾਂ ਦਾ ਜਿਹੜਾ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਸਰੀਰ ਦੀ ਸਵਰਥਾ ਹੁੰਦੀ ਹੈ ਕਮਜ਼ੋਰ ਹੁੰਦੀ ਤੁਰੀਆਂ ਇਹ ਕਹਿੰਦਾ ਸਾਡਾ ਜਿਹੜਾ ਖਾਣਾ ਸਾਡਾ ਭੋਜਨ ਆ ਉਹਨਾਂ ਸਿਹਤਮੰਦੋਂ ਨਰਵਾ ਨਹੀਂ ਹੁੰਦਾ ਅਸੀਂ ਆਪਣੇ ਜਵਾਕਾਂ ਨੂੰ ਵੀ ਉਹੋ ਜਿਹੇ ਖਾਣਿਆਂ ਤੇ ਮੈਂ ਦੇਖਦਾ ਉਹ ਰੇੜੀਆਂ ਦੇ ਉੱਤੇ ਖੜੇ ਸਿਆਣੇ ਬੈਣੇ ਬੰਦੇ ਨਾਲ ਘਰ ਵਾਲੀ ਲਈ ਖੜੇ ਹੁੰਦੇ ਨਾਲ ਜਵਾਗ ਦੋ ਲਈ ਖੜੇ ਰਹਿੰਦੇ ਹੁੰਦੇ ਆ ਤੇ ਕਰਿਆਤ ਜੋ ਸੇਵੀਆਂ ਜੀਆਂ ਹੁੰਦੀਆਂ ਕਿਸੇ ਦੇ ਹੱਥ ਚੋ 버ਗਰ ਜਾਂ ਹੁੰਦਾ ਕਿਸੇ ਦੇ ਹੱਥ ਚੋ ਜਣਿਆ ਜਿੰਨਾ ਜਿਹੜਾ ਨਿਰਾ ਬਿਮਾਰੀਆਂ ਦਾ ਘਰ ਆ ਸੋ ਇਹ ਮੈਂ ਸਮਝਦਾ ਵੀ ਇਹ ਜਿਹੜੀਆਂ ਬਿਮਾਰੀਆਂ ਸਾਨੂੰ ਲੱਗ ਰਹੀਆਂ ਜਿਹੜੀਆਂ ਡਾਕਟਰਾਂ ਦੀ ਮੈਡੀਕਲ ਰਿਪੋਰਟਾਂ ਦੀ ਵੀ ਸਮਝ ਤੋਂ ਬਾਹਰ ਆ ਤੇ ਇਹ ਇੰਨਾ ਚੀਜ਼ਾਂ ਨਹੀਂ ਦੇਣਾ ਇਹ ਤੋਂ ਵੀ ਮੇਰਾ ਵੀਰ ਗਰੇਜ ਕਰੋ ਅਸੀਂ ਆਪਣੀਆਂ ਨਸਲਾਂ ਆਪਣੇ ਜਵਾਕ ਆਪਣੀਆਂ ਪੀੜੀਆਂ ਆਪ ਖਤਮ ਕਰ ਰਹੇ ਆ ਆਪ ਮਾਰ ਰਹੇ ਸੋ ਮੈਂ ਫਿਰ ਅਪੀਲ ਕਰੂੰਗਾ ਤੁਸੀਂ ਆਪਣੀ ਕੋ ਅਪੀਲ ਆ ਤੁਸੀਂ ਆਪਣੀ ਤਰਫੋਂ ਕੋਈ ਸੰਗਤ ਨੂੰ ਕੋਈ ਲੋਕਾਂ ਨੂੰ ਅਪੀਲ ਕਰੋ ਸਰ ਸਾਡੀ ਨਾ ਪੀਲ ਐ ਬਤ ਵਦ ਐਨ ਆਰ ਆ ਜੀ ਕਿਉਂਕਿ ਐਨ ਆਰ ਇਹ ਸਾਡੀ ਜਿਆਦਾ ਮਤਸਕਾਸਾ ਨਹੀਂ ਹੁੰਦਾ ਸਰ ਮਤ ਦੇ ਨਾਲ ਨਾ ਬੱਚੇ ਦਾ ਨਾਂਜ ਹੋ ਸਕਦਾ ਜੇ ਤਾਂ ਸਾਰੇ ਐਨ ਆਰ 10 ਡਾਲਰ ਕੀ ਸਰ ਦੀ ਮਤ ਦੇ ਕਰੀ ਬੱਚੇ ਦੀ ਗੁਲਾਹ ਤੀ ਤੜੀ ਇਸ ਨੂੰ ਪਹਿਲਾਂ ਵੀ ਗੁੜਿਆ 8.5 ਮਹੀਨੇ ਦੀ ਗੁੜਿਆ ਇਹ ਬਿਮਾਰੀ ਨਾਲ ਸਾਨੂੰ ਉਸ ਟਾਈਮ ਨਹੀਂ ਪਤਾ ਸੀ ਅਚਾਨਕ ਹੀ ਕਿਦਾਂ ਬਹੁਤ ਹੋ ਗਈ ਇਹਨਾਂ ਦੀ ਤੇ ਦਵਾਰੇ ਫੇਰ ਸਾਨੂੰ ਇਸ ਮੁਸੀਬਤ ਦੇ ਵਿੱਚ ਆ ਕੇ ਫਸ ਗਏ ਆ ਅਸੀਂ ਅਪੀਲ ਕਰਦੇ ਆ ਬੇਨਤੀ ਕਰਦੇ ਆ ਹੱਥ ਜੋੜ ਕੇ ਕਿ ਸਾਡੇ ਬੱਚੇ ਦੀ ਜਾਨ ਦੀ ਖਾਤਰ ਸਾਨੂੰ ਆਜਿਹੋ ਜਿਹੇ ਅੰਗ ਨੇ ਇਹਦੇ ਅੰਕ ਇਹ ਇਹ ਸਿੱਧੇ ਨਹੀਂ ਹੈਗੇ ਨਾ ਇਹ ਇਸੇ ਕਰਦੇ ਨੇ ਇਹ ਬਹਾ ਨਹੀਂ ਚੱਕਦਾ ਚੱਕ ਸਕਦਾ ਲੱਤਾਂ ਨਹੀਂ ਚੱਕਦਾ ਨਹੀਂ ਪਾਸਾ ਵੀ ਨਹੀਂ ਲੈ ਸਕਦਾ ਇਹ ਪਹਿਲਾਂ ਚੱਕਦੇ ਸੀ ਇਹ ਮਤਲਬ 25 ਮਹੀਨੇ ਤੋਂ ਬਾਅਦ ਇਹ ਕਰਵਾ ਲਾਈ ਮਤਲਬ ਬਣ ਗਿਆ ਪਹਿਲਾਂ ਤਾਂ ਹੀ ਚੱਕਦਾ ਸੀਗਾ ਹੁਣ ਮਤਲਬ ਡਾਕਟਰ ਨੇ ਕਿਹਾ ਸੀ ਇਹਨੇ 1.5 ਤੋਂ 2 ਮਹੀਨੇ ਦਾ ਟਾਈਮ ਤੁਹਾਨੂੰ ਦੇ ਦਿਆ ਵੀ ਡੇਢ ਦੋ ਮਹੀਨੇ ਦਾ ਤੁਹਾਨੂੰ ਟਾਈਮ ਦਿੱਨੇ ਆ ਵੀ ਡੇਢ ਦੋ ਮਹੀਨੇ ਬਾਅਦ ਜਿੰਨੇ ਜਿੰਨੇ ਮਤਲਬ ਇੱਕ ਇੱਕ ਦਿਨ ਵੀ ਲੰਘ ਰਿਹਾ ਤਾਂ ਇਹਦਾ ਇਮਿਊਨ ਸਿਸਟਮ ਆ ਜਿਹੜਾ ਉਹ ਵੀਕ ਹੁੰਦਾ ਜਾਂਦਾ ਅਦਰਾਂ ਨ ਕੋਈ ਹੋਰ ਨਹੀਂ ਦਿਨੋ ਦਿਨ ਇਹਨਾਂ ਨੂੰ ਕਮਜ਼ੋਰ ਹੁੰਦਾ ਜਾਂਦਾ ਕਿ ਛੇਤੀ ਮਤਲਬ ਇਹਨਾਂ ਨੂੰ ਬਹੁਤ ਸੋ ਮੈਂ ਫਰਿਆਦ ਇਹਨਾਂ ਦੀ ਤਰਫੋਂ ਆਪਣੀ ਤਰਫੋਂ ਬੇਨਤੀ ਕਰਦਾ ਯਾਰ ਵੀ ਬਹੁਤ ਵੱਡਾ ਇੱਕ ਪੁੰਨ ਦਾ ਕੰਮ ਹੈ ਇੱਕ ਬੱਚੇ ਦੀ ਜ਼ਿੰਦਗੀ ਬਚਾਉਣਾ ਸੋ ਰੱਬ ਵੀ ਕਹਿੰਦੇ ਇਨਸਾਨਾਂ ਚ ਆ ਕੇ ਬੜਦਾ ਤੋਂ ਇਹ ਆਪਾਂ ਪੁੰਨ ਦਾ ਕੰਮ ਕੀਤਾਗੇ ਮੇਰਾ ਵੀ ਰਤੇ ਜਿੰਨੇ ਤੁਸੀਂ ਕੋਈ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਤੁਹਾਡਾ ਕੋਈ ਖਾਤਾ ਨੰਬਰ ਜੀ ਚੋ ਲੋਕ ਸਾਨੂੰ ਕੋਈ ਮਦਦ ਕਰ ਸਕਣ ਉਹ ਬੋਲ ਦੇ ਇਹ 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 ਇੰਦਰਾ ਖਾਤਾ ਨੰਬਰ ਹੈਗਾਗਾ ਹਾਂ ਹਾਂ ਇੰਦਰਾ ਖਾਤਾ ਨੰਬਰ 430 85 94 14 99 ਮੈਂ ਦੁਬਾਰਾ ਫਿਰ ਬੋਲਦਾ ਖਾਤਾ ਨੰਬਰ 43 085 94 14 99 ਇਹ ਖਾਤਾ ਨੰਬਰ ਆ ਤੇ ਆਈਐਫਸੀ ਜਿਹੜਾ ਕੋਡ ਹੈਗਾਗਾ ਉਹ ਹੈਗਾ ਐਸਬੀਆਈ ਐਸਬੀਆਈਐਨ ਅ 00 50437 ਆਈਐਫਸੀ ਕੋਡ ਮੈਂ ਫਿਰ ਬੋਲ ਦਿੰਦਾ ਅ ਐਸਬੀਆਈਐਨ ਅ 00 50 400 37 ਇਹਨਾਂ ਦਾ ਜਿਹੜਾ ਆਈਐਫਸੀ ਕੋਡ ਆ ਤੇ ਜਿਹੜਾ ਖਾਤਾ ਇਹਨਾਂ ਦਾ 430 8599 1499 ਨਾਂ ਬਾਈ ਕੀ ਹੈ ਆਪਣਾ ਰੁਪਿੰਦਰ ਕੌਰ ਰੁਪਿੰਦਰ ਕੌਰ ਦੇ ਨਾਮ ਤੇ ਆ ਹਾਂ ਇਹ ਬੱਚੇ ਦੀ ਮਾਤਾ ਦੇ ਨਾਮ ਤੇ ਇਹ ਇੱਕ ਆ ਮੈਂ ਤੁਹਾਨੂੰ ਇਹ ਸਕਰੀਨ ਤੇ ਵੀ ਤੁਹਾਡੇ ਦਿਖਾ ਦਿੰਨਾ ਆ ਖਾਤਾ ਧਿਆਨ ਨਾਲ ਦੇਖ ਲਿਓ ਸੈਨਾਂ ਦੀ ਗੱਲ ਤੋਂ ਬਾਅਦ ਜਰੂਰ ਮੇਰੀ ਅਪੀਲ ਆ ਤੁਹਾਨੂੰ ਤੇ ਬਾਕੀ ਬੰਦਾਂ ਦੀ ਇਸ ਪਰਵਾਹ ਦੀ ਇਸ ਬੱਚੇ ਦੀ ਮਦ ਕੀਤੀ ਜਾਵੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ